ਬਬਲੂ, ਆਹ ਲਾਈਨ ਸਾਰੀ ਲਾ ਲੈ, ਆਹ ਲਾਈਨ ਸਾਰੀ ਲਾ ਲੈ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸ਼ਾਹਕੋਟ ਜ਼ੋਨ ਦਾ ਖਜ਼ਾਨਚੀ। ਅੱਜ ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਪ੍ਰਸ਼ਾਸਨ ਨੇ ਅੱਜ ਬਿਨਾਂ ਮੁਆਵਜ਼ਾ ਦਿੱਤੇ ਹੀ ਸਾਡੇ ਕੋਲੋਂ ਸਾਡਾ ਸਾਰਾ ਜ਼ਮੀਨ ਜਿਹੜੀ ਆ ਉਹ ਖੋਹ ਲਿੱਤੀ ਗਈ ਆ, ਉਸ ਉੱਤੇ ਕਬਜ਼ਾ ਕਰ ਲਿੱਤਾ ਗਿਆ ਹੈ। ਸਾਨੂੰ ਘਰਾਂ ਵਿੱਚ ਹੀ ਅਰੈਸਟ ਕਰ ਲਿੱਤਾ ਗਿਆ ਹੈ। ਸਾਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣ ਦੇਣ ਦੇ। ਆਹ ਦੇਖ ਲਓ, ਗੱਡੀ ਸਾਡੇ ਘਰ ਦੇ ਮੂਹਰੇ ਬਿਲਕੁਲ ਲਾਈ ਹੋਈ ਆ। ਆਹ ਨਾਲ ਮੇਰੇ ਘਰ ਵਾ ਇੱਕ, ਉਹਨਾਂ ਦੇ ਘਰ ਦੇ ਅੰਦਰ ਵੜ ਕੇ ਬੈਠੇ ਆ ਜੀ। ਬਾਹਰ ਨਹੀਂ ਕਿਸੇ ਨੂੰ ਵੀ ਜਾਣ ਦੇ ਰਹੇ ਜੀ, ਘਰਾਂ ਦੇ ਅੰਦਰ ਹੀ ਅਰੈਸਟ ਕਰਕੇ ਬੈਠੇ ਆ। ਸਾਡੇ ਤਾਂ ਅੱਜ ਪਸ਼ੂ ਵੀ ਬਾਹਰੋਂ ਤੂੜੀ ਲਿਆ ਕੇ ਪੱਠਾ ਡੱਠਾ ਪਾਉਣ ਤੋਂ ਭੁੱਖੇ ਬੈਠੇ ਆ। ਬੱਚੇ ਆ ਉਹ ਘਰ ਦੇ ਅੰਦਰ ਰਹਿ ਗਏ ਆ, ਕਿਸੇ ਨੂੰ ਕਿਸੇ ਬੰਨੇ ਨਿਕਲਣ ਨਹੀਂ ਦਿੱਤਾ, ਜਾਣ ਨਹੀਂ ਦਿੱਤਾ ਜੀ।